ਸਮਰਾਲਾ ਪੁਲਿਸ ਵੱਲੋਂ ਇੱਕ ਵਿਆਹੁਤਾ ਜੋੜੇ ਖਿਲਾਫ ਧੋਖਾਧੜੀ ਦਾ ਕੇਸ ਦਰਜ ਕੀਤਾ ਗਿਆ ਹੈ, ਜਿਸ ਵੱਲੋਂ ਇੱਕ ਵਿਅਕਤੀ ਨੂੰ ਵਿਦੇਸ਼ ਭੇਜਣ ਦਾ ਲਾਰਾ ਲਗਾ ਕੇ 3 ਲੱਖ ਰੁਪਏ ਦੀ ਠੱਗੀ ਮਾਰ ਲਈ ਗਈ ਸੀ। ਤੇ ਥਾਣਾ ਮੁਖੀ ਦਵਿੰਦਰਪਾਲ ਸਿੰਘ ਨੇ ਦੱਸਿਆ ਹੈ ਕਿ ਨਜ਼ਦੀਕੀ ਪਿੰਡ ਮੁਸ਼ਕਾਬਾਦ ਦੇ ਵਸਨੀਕ ਅਮਰਿੰਦਰ ਸਿੰਘ ਨੂੰ ਕੈਨੇਡਾ ਭੇਜਣ ਦੇ ਨਾਮ ਤੇ ਝਾਂਸਾ ਦੇਣ ਵਾਲੇ ਪਤੀ ਪਤਨੀ ਖਿਲਾਫ ਧਾਰਾ 406, 420, 120 ਬੀ ਭਾਰਤੀ ਦੰਡਾਵਲੀ ਅਧੀਨ ਜਿਹੜਾ ਹੈ ਉਹ ਦਰਜ ਕੀਤਾ ਗਿਆ ਹੈ। ਤੇ ਉਹਨਾਂ ਨੇ ਦੱਸਿਆ ਹੈ ਕਿ ਅਮਰਿੰਦਰ ਸਿੰਘ ਪੁੱਤਰ ਬਲਵਿੰਦਰ ਵਾਸੀ ਮੁਸ਼ਕਾਬਾਦ ਨੇ ਬਿਆਨ ਦਰਜ ਕਰਾਏ ਨੇ ਕਿ ਅਮਰਿੰਦਰ ਸਿੰਘ ਵਾਸੀ ਸੰਧੂ ਕਲਾਂ ਅਤੇ ਉਸ ਦੀ ਪਤਨੀ ਕਿਰਨਦੀਪ ਕੌਰ ਵਾਸੀ ਮਾਛੀਵਾੜਾ ਸਾਹਿਬ ਨੇ ਉਸ ਨੂੰ ਕੈਨੇਡਾ ਵਿੱਚ 6 ਮਹੀਨੇ ਦੇ ਅੰਦਰ ਅੰਦਰ ਭੇਜਣ ਦਾ ਝਾਂਸਾ ਦੇ ਕੇ ਅਤੇ ਖੁਦ ਵੱਲੋਂ ਹਲਫੀਆ ਬਿਆਨ ਦੇ ਕੇ ਜੂਨ 2023 ਵਿੱਚ ਉਹਨਾਂ ਕੋਲੋਂ 3 ਲੱਖ ਰੁਪਏ ਵਸੂਲ ਕਰ ਲਏ ਸੀ, ਪਰ ਅਜੇ ਤੱਕ ਉਸ ਨੂੰ ਕੈਨੇਡਾ ਨਹੀਂ ਭੇਜਿਆ। ਜਦੋਂ ਉਹਨਾਂ ਵਾਰ-ਵਾਰ ਉਕਤ ਪਤੀ ਪਤਨੀ ਨੂੰ ਕੈਨੇਡਾ ਭੇਜਣ ਸੰਬੰਧੀ ਪੁੱਛਿਆ ਗਿਆ ਤਾਂ ਪਹਿਲਾਂ ਤਾਂ ਲਾਰੇ ਲਗਾਉਂਦੇ ਰਹੇ, ਤਾਂ ਫਿਰ ਉਹਨਾਂ ਨੇ ਫੋਨ ਜਿਹੜਾ ਹੈ ਚੁੱਕਣਾ ਬੰਦ ਕਰ ਦਿੱਤਾ। ਤਾਂ ਅਗਸਤ 2024 ਨੂੰ ਉਹਨਾਂ ਨੇ ਐਸਐਸਪੀ ਖੰਨਾ ਵਿਖੇ ਦਰਖਾਸਤ ਦਿੱਤੀ, ਜਿਸ ਤੇ ਕਾਰਵਾਈ ਕਰਦੇ ਹੋਏ ਸਮਰਾਲਾ ਪੁਲਿਸ ਨੇ ਦੋਹਾਂ ਧਿਰਾਂ ਦੇ ਬਿਆਨ ਲਏ ਤੇ ਜਿਸ ਵਿੱਚ ਕਿਰਨਦੀਪ ਕੌਰ ਨੇ ਲਿਖਾਇਆ ਹੈ ਕਿ ਉਸਦੇ ਆਪਣੀ ਪਤੀ ਅਮਰਿੰਦਰ ਸਿੰਘ ਦੇ ਨਾਲ ਅਣਬਣ ਹੋ ਗਈ ਹੈ। ਇਸ ਸੰਬੰਧੀ ਮੈਂ ਆਪਣੇ ਪਤੀ ਅਮਰਿੰਦਰ ਸਿੰਘ ਵਿਰੁੱਧ ਸਿਵਲ ਕੇਸ ਜਿਹੜਾ ਹੈ ਉਹ ਕੀਤਾ ਹੋਇਆ ਹੈ ਤੇ ਇਹਨਾਂ ਨੇ ਕੈਨੇਡਾ ਜਾਣ ਦੇ ਲਈ ਜੋ ਪੈਸੇ ਜਿਹੜੇ ਨੇ ਉਹ ਪਾਏ ਸੀ, ਉਸਦੇ ਪਤੀ ਦੇ ਖਾਤੇ ਦੇ ਵਿੱਚ ਪਾਏ ਸੀ। ਉਹ ਦਰਖਾਸਤਕਾਰ ਨੂੰ ਆਪਣੇ ਪਤੀ ਕੋਲ ਲਿਜਾ ਕੇ ਪੈਸੇ ਵਾਪਸ ਕਰਾਉਣ ਦੀ ਕੋਸ਼ਿਸ਼ ਕਰੇਗੀ। ਇਸ ਦੇ ਤਹਿਤ ਪੁਲਿਸ ਨੇ ਤਫਤੀਸ਼ ਪਿੱਛੋਂ ਦੋਹਾਂ ਪਤੀ ਪਤਨੀ ਖਿਲਾਫ ਭਾਰਤੀ ਦੰਡਾਵਲੀ ਤਹਿਤ ਕੇਸ ਦਰਜ ਕਰਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਮੇਰਾ ਨਾਮ ਜੀ ਅਰਮਿੰਦਰ ਸਿੰਘ ਆ, ਪਿੰਡ ਮੁਸ਼ਕਾਬਾਦ ਦਾ ਰਹਿਣ ਵਾਲਾ ਜੀ। ਇਹਨੇ ਕੁੜੀ ਨੇ, ਕਿਰਨਦੀਪ ਕੌਰ ਨੇ ਮੇਰੇ ਤੋਂ ਵੀਜ਼ਾ ਲਵਾਉਣ, ਕੈਨੇਡਾ ਵੀਜ਼ਾ ਲਵਾਉਣ ਲਈ 3 ਲੱਖ ਰੁਪਏ ਦੀ ਮੰਗ ਕਰੀ ਸੀਗੀ। ਇਹਨੂੰ ਪੈਸੇ ਦਿੱਤੇ ਸੀਗੇ ਜੀ। ਪਹਿਲਾਂ ਇਹਨੇ 13,000 ਰੁਪਈਆ ਲਿੱਤਾ ਸੀਗਾ ਜੀ। ਮੇਰੀ ਕੈਨੇਡਾ ਦੀ ਰਿਫਿਊਜ਼ਲ ਆਈ ਹੋਈ ਸੀਗੀ, ਉਹਨੂੰ ਕਲੀਅਰ ਕਰਾਉਣ ਵਾਸਤੇ ਇਹਨੇ ਮੇਰੇ ਤੋਂ 13,000 ਰੁਪਈਆ ਗੂਗਲ ਪੇ ਕਰਾਏ ਸੀਗੇ ਜੀ। ਫਿਰ ਉਹ ਤੋਂ ਬਾਅਦ ਇਹਨੇ ਮੈਨੂੰ ਉਹ ਕਿਹਾ ਸੀਗਾ ਤੇਰਾ ਵਰਕ ਪਰਮਿਟ ਲੱਗੂਗਾ ਕੈਨੇਡਾ ਦਾ, ਖੇਤੀਬਾੜੀ ਦਾ, ਉਹਦੇ ਲਈ ਇਹ ਕਹਿੰਦੀ ਪਹਿਲਾਂ ਐਡਵਾਂਸ 3 ਲੱਖ ਰੁਪਈਆ ਦੇਣਾ ਪੈਣਾ ਜੀ। ਉਹ ਮੈਂ RTGS ਕਰਿਆ ਸੀਗਾ ਇਹਨਾਂ ਦੇ ਅਕਾਊਂਟ 'ਚ। ਅਤੇ ਉਹ ਤੋਂ ਬਾਅਦ ਜਦੋਂ ਇਹਨਾਂ ਨੂੰ ਮੈਂ ਵੀਜ਼ੇ ਬਾਰੇ ਪੁੱਛਦਾ ਰਿਹਾ, ਇਹ ਕਹਿੰਦੇ ਹਜੇ ਟਾਈਮ ਲੱਗੂਗਾ, ਹਜੇ ਕੈਨੇਡਾ ਦੇ ਜਿਵੇਂ ਅੱਗੇ ਆਪਣਾ ਝਗੜਾ ਚੱਲ ਪਿਆ, ਕਹਿੰਦੇ ਇੰਡੀਆ ਦਾ ਬੰਦ ਕਰਤੀ ਵੀਜ਼ੇ, ਉਹਦੇ ਕਰਕੇ ਕਹਿੰਦੇ ਥੋੜ੍ਹਾ ਟਾਈਮ ਲੱਗੂਗਾ ਜੀ। ਚਲੋ ਉਹ ਤੋਂ ਬਾਅਦ ਫਿਰ ਇਹਨਾਂ ਨਾਲ ਗੱਲਬਾਤ ਕਰਦੇ ਰਹੇ। ਇਹਦੇ ਘਰ ਹਸਬੈਂਡ ਨੇ ਫੋਨ ਬੰਦ ਕਰਤਾ। ਫਿਰ ਕਿਰਨਦੀਪ ਕੌਰ ਨਾਲ ਮੇਰਾ ਸੰਪਰਕ ਹੁੰਦਾ ਰਿਹਾ ਜੀ। ਜਦੋਂ ਕਿਰਨਦੀਪ ਨੂੰ ਪੈਸੇ ਪੁੱਛਿਆ ਜੀ ਵੀਜ਼ੇ ਵਾਸਤੇ, ਪਹਿਲਾਂ ਤਾਂ ਟਾਲ ਮਟੋਲਾ ਕਰਦੇ ਰਹੇ ਜੀ। ਫਿਰ ਉਹ ਜਦੋਂ ਇਹਨਾਂ ਨੂੰ ਸਖਤੀ ਬਾਰੇ ਪੁੱਛਿਆ ਜੀ, ਉਹ ਤੋਂ ਬਾਅਦ ਇਹਨਾਂ ਨੇ ਫੋਨ ਹੀ ਬੰਦ ਕਰਤਾ ਜੀ। ਇਹ ਘਟਨਾ ਹੋਈ
ਗੱਲ ਕਰੀਏ ਕਿ ਕਦੋਂ ਕੁ ਦੀ ਹੈਗੀ ਹੈ ਘਟਨਾ, ਜਿਹੜਾ ਪੈਸੇ ਦਿੱਤੇ ਸੀ?
ਕਿਹੜੇ ਮਹੀਨੇ ਦੀ ਘਟਨਾ ਵਾ, ਕਦੋਂ?
ਇਹ 6 ਜੂਨ 2023 'ਚ ਇਹਨੂੰ ਮੈਂ RTGS ਕਰੇ 3 ਲੱਖ ਰੁਪਈਏ ਜੀ।
ਉਸ ਤੋਂ ਬਾਅਦ ਕੋਈ ਰਾਬਤਾ ਨਹੀਂ ਉਹਨਾਂ ਨੇ ਫਿਰ ਤੁਹਾਨੂੰ?
ਨਹੀਂ, ਇਹਨਾਂ ਨੇ ਆਪਣੇ ਨਾਲ ਮੁੜ ਕੇ ਇਹਨਾਂ ਕੋਈ ਸੰਪਰਕ ਨਹੀਂ ਕਰਿਆ ਜੀ ਹੁਣ।
ਤੁਸੀਂ ਹੁਣ ਫਿਰ ਥਾਣੇ ਗਏ ਹੋ, ਕੀ ਰਿਪੋਰਟ ਦਰਜ ਕਰਾਈ ਹੈ?
ਹਾਂਜੀ, ਪਹਿਲਾਂ SSP ਦੇ ਦਰਖਾਸਤ ਲਿਖਾਈ ਸੀਗੀ, ਉਹਨਾਂ ਨੇ ਹੈਡੋ ਚੌਂਕੀ ਮਾਰਕ ਸੁਖਵਿੰਦਰ ਸਿੰਘ ਨੂੰ ਕਰਤੀ ਸੀਗੀ। ਉਹਨਾਂ ਤੋਂ ਬਾਅਦ ਉਹਨਾਂ ਨੇ ਜਦੋਂ ਸੁਖਵਿੰਦਰ ਸਿੰਘ ਨੇ ਫੋਨ ਕਰਿਆ ਜੀ, ਉਹ ਕਹਿੰਦੇ ਮੇਰੇ ਬਿਆਨ ਦਊਗਾ ਵਕੀਲ ਜੀ। ਉਹ ਤੋਂ ਬਾਅਦ ਉਹਨਾਂ ਕੋਈ ਵਕੀਲ ਨਹੀਂ ਆਇਆ ਜੀ।
ਅਤੇ ਫਿਰ ਇਹਨਾਂ ਨੇ ਉਹ ਸਾਨੂੰ ਕਹਿੰਦੇ ਸੀਗੇ ਜੀ ਮੇਰੇ ਨਾਲ ਉੱਥੇ ਨੂੰ ਚੱਲੋ, ਮੇਰੇ ਸਹੁਰੇ ਪਰਿਵਾਰ ਕੋਲੋਂ ਜੀ। ਜਦੋਂ ਅਸੀਂ ਇਹਨਾਂ ਨੂੰ ਬਾਅਦ 'ਚੋਂ ਫਿਰ ਫੋਨ ਕਰਦੇ ਰਹੇ, ਇਹਨਾਂ ਨੇ ਫੋਨ ਹੀ ਬੰਦ ਕਰਤਾ ਜੀ ਆਪਣਾ।
ਇਹਦੀ ਲਿਖਾ ਪੜ੍ਹੀ ਵੀ ਕੀਤੀ ਸਾਰੀ ਤੁਸੀਂ ਮਾਮਲੇ?
ਹਾਂਜੀ, ਇਹਦਾ ਉਹ ਬਣਾਇਆ ਜੀ ਐਫੀਡੈਵਿਟ ਜੀ ਆਪਣੇ ਕੋਲ।
ਕਿੱਥੇ ਦੇ ਰਹਿਣ ਵਾਲੇ ਨੇ ਇਹ ਦੋਵੇਂ ਮੀਆਂ ਬੀਬੀ?
ਇਹ ਕੁੜੀ ਕਿਰਨਦੀਪ ਕੌਰ ਮਾਛੀਵਾੜਾ ਬੈਂਕ ਕਲੋਨੀ ਦੀ ਰਹਿਣ ਵਾਲੀ ਹੈ ਜੀ।
ਤੇ ਵਿਆਹੀ ਕਿੱਥੇ ਹੋਈ ਹੈ?
ਇਹ ਬਰਨਾਲੇ ਕੋਲ ਸੰਧੂ ਕਲਾਂ ਪਿੰਡ ਵਿਆਹੀ ਹੋਈ ਹੈ ਜੀ। ਅਮਰਿੰਦਰ ਸਿੰਘ ਇਹਦੇ ਹਸਬੈਂਡ ਦਾ ਨਾਮ ਹੈ ਜੀ।
ਤੇ ਤੁਹਾਡੀ ਜਿਹੜੀ ਗੱਲਬਾਤ ਹੋਈ ਸੀ ਕੈਨੇਡਾ ਜਾਣ ਦੀ, ਕਿੰਨੇ ਪੈਸਿਆਂ 'ਚ ਹੋਈ ਸੀ ਇਹਦੇ ਨਾਲ?
ਇਹਨਾਂ 28 ਲੱਖ ਰੁਪਏ 'ਚ ਗੱਲ ਹੋਈ ਤੀ। ਪਹਿਲਾਂ ਐਡਵਾਂਸ ਇਹਨੇ 3 ਲੱਖ ਰੁਪਈਆ ਲਿੱਤਾ ਸੀਗਾ ਜੀ।
3 ਲੱਖ ਲੈਣ ਤੋਂ ਬਾਅਦ ਕੋਈ ਸੰਪਰਕ ਨਹੀਂ ਹੋਇਆ?
ਨਹੀਂ, ਇਹਨੇ ਉਹ ਤੋਂ ਬਾਅਦ ਸੰਪਰਕ ਕੋਈ ਨਹੀਂ ਕਰਿਆ ਜੀ।
ਤੇ ਜਿਵੇਂ ਹੁਣ ਪੁਲਿਸ ਨੇ ਮਾਮਲਾ ਦਰਜ ਕਰ ਦਿੱਤਾ ਤੇ ਕੋਈ ਛਾਪੇਮਾਰੀ ਵਗੈਰਾ ਗ੍ਰਿਫਤਾਰੀ ਹੋਈ, ਤੁਹਾਨੂੰ ਲੱਗਿਆ ਪਤਾ ਕੁਝ?
ਹਾਂਜੀ, ਇੱਕ ਵਾਰ ਇਹਦੇ ਘਰੇ ਗਏ ਤੀ, ਛਾਪੇਮਾਰੀ ਕਰੀ ਹੈ ਜੀ ਇਹਨਾਂ ਦੇ।
ਤੇ ਹੱਥ ਕੁਝ ਨਹੀਂ ਲੱਗਿਆ ਤੱਕ?
ਨਹੀਂ, ਹਜੇ ਤੱਕ ਇਹਨਾਂ ਦਾ ਕੋਈ ਅਤਾ ਪਤਾ ਨਹੀਂ ਲੱਗ ਰਿਹਾ ਜੀ।
ਹੁਣ ਕੀ ਮੰਗ ਕਰਦੇ ਹੋ?
ਮੰਗ।
ਮੈਨੂੰ ਇਨਸਾਫ ਦਿਵਾਉਣਾ ਚਾਹੀਦਾ ਜੀ, ਮੇਰੇ ਪੈਸੇ ਵਾਪਸ ਹੋਣੇ ਚਾਹੀਦੇ ਨੇ ਜੀ। ਸਣੇ ਵਿਆਜ ਜੀ।
ਬਲਵਿੰਦਰ ਸਿੰਘ ਮੁਸ਼ਕਾਬਾਦ ਜੀ। ਮੇਰੇ ਬੇਟਾ ਰਵਿੰਦਰ ਸਿੰਘ ਨੂੰ ਕੈਨੇਡਾ ਦੇ ਝਾਂਸੇ 'ਚ ਲੈ ਲਿਆ ਜੀ ਇਹਨਾਂ ਨੇ, ਕਿਰਨਦੀਪ ਕੌਰ ਨੇ ਜੀ। ਹਲਫੀਆ ਬਿਆਨ ਦੇ ਕੇ 3 ਲੱਖ ਰੁਪਈਏ ਇਹਨਾਂ ਤੋਂ ਲੁੱਟੇ ਗਏ ਨੇ ਜੀ। ਆਹ ਐਫੀਡੇਵਿਟ ਦਿੱਤਾ ਹੋਇਆ ਇਹਨਾਂ ਨੇ।
ਤੇ ਗੱਲ ਕਰੀਏ, ਕਿੰਨੀ ਦੇਰ ਹੋ ਗਈ ਜਿਹੜੇ ਪੈਸੇ ਦਿੱਤੇ ਸੀ ਤੇ ਕੋਈ ਉਹਨਾਂ ਨੇ ਤੁਹਾਨੂੰ ਕੋਈ ਵੀਜ਼ਾ ਵਗੈਰਾ ਕੁਛ ਨਹੀਂ ਲੈ ਕੇ ਦਿੱਤਾ?
ਨਹੀਂ, ਕੁਛ ਨਹੀਂ ਲੈ ਕੇ ਦਿੱਤਾ ਜੀ। 22/6 ਦੀ ਹੈ, 2023 ਦੀ ਗੱਲ ਹੈ ਜੀ। ਉਹ 'ਚ ਪੈਸੇ ਲੱਤੇ, RTS ਕਰਾਇਆ ਜੀ ਇਹਨਾਂ ਨੇ। ਉਹ ਦਰਖਾਸਤ ਦੇ ਵਿੱਚ ਨੰਬਰ ਵੀ ਦਿੱਤਾ ਹੋਇਆ ਜੀ। ਅਤੇ ਫਿਰ ਸਾਡੇ ਨਾਲ ਕੋਈ ਸੰਪਰਕ ਕਰਨ ਤੋਂ ਨਹੀਂ ਰਹੀ।
ਤੁਹਾਨੂੰ ਕਿੱਦਾਂ ਲੱਗਿਆ ਵੀ ਤੁਹਾਨੂੰ ਝਾਂਸੇ 'ਚ ਲਿਆ ਗਿਆ ਜੀ, ਤੁਹਾਡੇ ਨਾਲ ਠੱਗੀ ਹੋਈ ਆ?
ਜੇ ਸਾਡੇ ਨਾਲ ਗੱਲ ਕਰਨ ਨੂੰ ਹਟ ਗਈ ਜੀ।
ਫਿਰ ਤੁਸੀਂ ਦਰਖਾਸਤ ਥਾਣੇ ਦਿੱਤੀ?
SSP ਸਾਹਿਬ ਨੇ ਦਰਖਾਸਤ ਦਿੱਤੀ ਹੈ ਜੀ 5/8/2024 ਨੂੰ ਜੀ।
ਹੁਣ ਪਰਚਾ ਦਰਜ ਹੋ ਗਿਆ?
ਹੁਣ ਪਰਚਾ ਦਰਜ ਹੋ ਗਿਆ ਜੀ, 420, 406 ਅਤੇ 120 ਵੀ ਹੋ ਗਈ।
ਤੇ ਹੁਣ ਕੀ ਕਹਿੰਦੇ ਨੇ ਪੁਲਿਸ ਦੇ ਆਲਾ ਅਧਿਕਾਰੀ?
ਪੁਲਿਸ ਅਧਿਕਾਰੀ ਰੇਡ ਮਾਰ ਰਹੀ ਹੈ ਜੀ, ਕਹਿੰਦੇ ਸਾਨੂੰ ਮਿਲ ਨਹੀਂ ਰਹੀ ਹੈਗੀ। ਘਰ ਜਾਂਦੇ ਨੇ ਤਾਂ ਘਰ ਦੇ ਕਹਿੰਦੇ ਸਾਡੀ ਬੇਦਖਲ ਕਰੀ ਹੋਈ ਹੈ, ਜਾਂ ਪੁਲਿਸ ਵਾਲਿਆਂ ਨੇ ਕਿਹਾ ਵੀ ਸਾਨੂੰ ਕਾਗਜ਼ ਪੱਤਰ ਦਿਖਾਓ, ਕੋਈ ਕਾਗਜ਼ ਪੱਤਰ ਨਹੀਂ ਦਿਖਾਏ ਇਹਨਾਂ ਨੇ।
ਹੁਣ ਤੁਹਾਡੇ ਵੱਲੋਂ ਮੰਗ ਕੀ ਕੀਤੀ ਜਾ ਰਹੀ ਹੈ?
ਮੰਗ ਕਰੀਏ ਸਾਡੇ ਪੈਸੇ ਦਵਾਏ ਜਾਣ ਜੀ, ਮੈਂ ਤਾਂ ਵਿਆਜ ਭਰ ਰਿਹਾ ਜੀ।
ਵਿਆਜ 'ਤੇ ਲਏ ਸੀ ਪੈਸੇ?
ਹਾਂਜੀ, ਵਿਆਜ 'ਤੇ ਲੱਤੇ ਹੋਏ ਨੇ ਜੀ। ਉਹਦਾ ਵੀ ਸਬੂਤ ਹੈ ਸਾਡੇ ਕੋਲ। RTS ਜੀ ਤੋਂ ਗਾਹਾਂ ਵਿਆਜ 'ਤੇ ਲੱਤੇ, RTS ਉਹਨੇ ਪਾਏ ਨੇ ਸਾਨੂੰ।
ਇਹ ਜਿਹੜੇ ਪੈਸੇ ਤੁਸੀਂ ਪੱਕਿਆਂ 'ਚ ਭੇਜੇ ਨੇ, RTS ਵਗੈਰਾ ਕਰਾ ਕੇ?
ਹਾਂਜੀ, ਇਹ ਪੱਕੇ 'ਚ ਭੇਜੇ ਨੇ ਜੀ।
ਤੇ ਉਦੋਂ ਨਾਲ ਗੱਲ ਕਦੋਂ ਹੋਈ ਸੀ ਲਾਸਟ ਏਜੰਟ ਨਾਲ?
ਲਾਸਟ ਗੱਲ ਹੋਈ ਨੂੰ ਜੀ, ਮੈਂ ਕਹਿੰਦਾ ਜੀ ਮਾਰਚ 'ਚ ਹੋਈ ਹੈ ਜੀ।
ਹੱਥ 'ਚ ਹੋਈ ਹੈ?
ਹਾਂਜੀ।
ਉਦੋਂ ਕੀ ਆਸ਼ਵਾਸਨ ਦਿੱਤਾ ਸੀ ਉਹਨੇ ਤੁਹਾਨੂੰ?
ਜੀ ਤੁਹਾਡੇ ਸਾਰੇ ਪੈਸੇ ਦਊਂਗੀ, ਸਨੇ ਵਿਆਜ ਤੁਹਾਡੇ ਪੈਸੇ ਵਾਪਸ ਕਰਾਉਂਗੀ, ਤੁਸੀਂ ਮੇਰੇ ਨਾਲ ਮੇਰੇ ਸਹੁਰੇ ਪਰਿਵਾਰ 'ਤੇ ਰੇਡ ਕਰੋ। ਮੇਰੀ ਸਹੁਰੇ ਪਰਿਵਾਰ ਨਾਲ ਅਣਬਣ ਹੋ ਗਈ ਹੈ, ਵੀ ਤੁਸੀਂ ਉਹ 'ਤੇ ਪਰਚਾ ਦਰਜ ਕਰਾਓ। ਉਹ 'ਤੇ ਪਹਿਲਾਂ ਵੀ ਕਹਿੰਦੀ ਪਰਚਾ ਦਰਜ ਹੈ।
ਇਹੀ ਮਾਮਲੇ ਦੇ ਵਿੱਚ?
ਹਾਂਜੀ।
ਤੇ ਫਿਰ ਉਸ ਤੋਂ ਬਾਅਦ?
ਉਸ ਤੋਂ ਬਾਅਦ ਸੰਪਰਕ ਕਰਨੋਂ ਹੀ ਹਟ ਗਈ, ਫੋਨ ਹੀ ਬੰਦ ਕਰਤੇ ਜੀ।
ਇਹ ਮੁਸ਼ਕਾਬਾਦ ਦੇ ਸੀ ਜੀ ਅਮਰਿੰਦਰ ਸਿੰਘ, ਉਹਨਾਂ ਨੇ ਆਪਣੇ ਲੜਕੇ ਨੂੰ ਬਾਹਰ ਭੇਜਣਾ ਸੀ।
ਅਤੇ ਉਹਨਾਂ ਦੀ ਏਜੰਟ ਕਿਰਨਦੀਪ ਕੌਰ ਨਾਲ ਗੱਲ ਹੋ ਗਈ ਸੀ, ਜੋ ਮਾਛੀਵਾੜੇ ਦੇ ਰਹਿਣ ਵਾਲੇ ਨੇ ਅਤੇ ਮੋਹਾਲੀ ਵਗੈਰਾ ਕੰਮ ਕਰਦੇ ਨੇ ਏਜੰਟੀ ਦਾ ਜੀ।
ਕਿੰਨੇ ਪੈਸਿਆਂ ਦਾ ਸੀਗਾ ਜੀ?
3 ਲੱਖ ਰੁਪਏ ਲਏ ਇਹਨਾਂ ਨੇ ਜੀ। 3 ਲੱਖ, 28 ਲੱਖ ਰੁਪਏ 'ਚ ਕਿਹਾ ਸੀ ਵੀ ਅਸੀਂ ਕੈਨੇਡਾ ਭੇਜ ਦਾਂਗੇ। 3 ਲੱਖ ਰੁਪਏ ਐਡਵਾਂਸ ਮੰਗਿਆ ਸੀ, ਉਹਦੀ RTGS ਆਪਣੇ ਹਸਬੈਂਡ ਦੇ ਨਾਂ 'ਤੇ ਕਰਾ ਦਿੱਤੀ ਸੀ ਜੀ।
ਉਸ ਤੋਂ ਬਾਅਦ ਮੁਕੱਦਮਾ ਦਰਜ ਹੋ ਗਿਆ ਜੀ?
ਉਸ ਤੋਂ ਬਾਅਦ ਮੁਕੱਦਮਾ ਦਰਜ ਹੋ ਗਿਆ ਜੀ, ਛਾਪੇਮਾਰੀ ਹੋ ਰਹੀ ਹੈ ਅਤੇ ਘਰੇ ਲੋਕ ਲਗਾ ਕੇ ਭੱਜੇ ਹੋਏ ਨੇ ਦੋਨੇ।
ਕੋਈ ਪਹਿਲਾਂ ਵੀ ਮਾਮਲਾ ਦਰਜ ਹੈ, ਕੁਛ ਆਇਆ ਜੀ ਪੜਤਾਲ 'ਚ ਉਹਨਾਂ ਦੇ ਘਰ 'ਤੇ ਜਾਂ ਉਹਨਾਂ 'ਤੇ ਕੋਈ ਇੱਦਾਂ ਦਾ?
ਹਾਲੇ ਰਿਕਾਰਡ ਖੰਗਾਲ ਰਹੇ ਆ ਉਹਦਾ।